ਨਵਾਂ ਸਾਲ ਦੋ ਹਜ਼ਾਰ ਛੱਬੀ, ਨਵੇਂ ਨਿਯਮ, ਨਵੀਆਂ ਤਬਦੀਲੀਆਂ। ਬੈਂਕਿੰਗ, ਖੇਤੀਬਾੜੀ, ਟੈਕਸ, ਡਿਜੀਟਲ ਸੇਵਾਵਾਂ, ਸੋਸ਼ਲ ਮੀਡੀਆ ਅਤੇ ਤਨਖਾਹਾਂ, ਸਬਸਿਡੀਆਂ, ਆਮ ਆਦਮੀ ਨਾਲ ਜੁੜਿਆ ਲਗਭਗ ਹਰ ਖੇਤਰ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਬਦਲਣ ਵਾਲਾ ਹੈ। ਇਹ ਬਦਲਾਵ ਕਰੋੜਾਂ ਭਾਰਤੀਆਂ ਦੀ ਜ਼ਿੰਦਗੀ ਨੂੰ ਸਿੱਧਾ ਪ੍ਰਭਾਵਿਤ ਕਰਨਗੇ। ਸਭ ਤੋਂ ਪਹਿਲਾਂ ਗੱਲ ਸਰਕਾਰੀ ਕਰਮਚਾਰੀਆਂ ਤੇ ਪੈਨਸ਼ਨਰਾਂ ਦੀ ਕਰਦੇ ਹਾਂ। ਅੱਠਵਾਂ ਤਨਖਾਹ ਕਮਿਸ਼ਨ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਦੀ ਸੰਭਾਵਨਾ ਹੈ। ਸੂਤਰਾਂ ਮੁਤਾਬਕ ਘੱਟੋ ਘੱਟ ਤਨਖਾਹਾਂ ਵਿੱਚ ਵੱਡਾ ਵਾਧਾ ਹੋ ਸਕਦਾ ਹੈ ਅਤੇ ਮਹਿੰਗਾਈ ਭੱਤਾ ਵੀ ਮੂਲ ਤਨਖਾਹ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ। ਕੁੱਲ ਮਿਲਾ ਕੇ ਪੱਚੀ ਤੋਂ ਤੀਹ ਪਰਸੈਂਟ ਤੱਕ ਦਾ ਵਾਧਾ ਸੰਭਵ ਮੰਨਿਆ ਜਾ ਰਿਹਾ ਹੈ। ਕਿਸਾਨਾਂ ਲਈ ਵੱਡੀ ਖਬਰ ਹੈ ਕਿ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਦਾ ਲਾਭ ਲੈਣ ਲਈ ਫਾਰਮਰ ਆਈਡੀ ਲਾਜ਼ਮੀ ਹੋ ਸਕਦੀ ਹੈ। ਭਾਰਤ ਦੇ ਕੁਝ ਰਾਜਾਂ 'ਚ ਇਹ ਲਾਗੂ ਹੋਵੇਗਾ, ਪੰਜਾਬ ਉਸ ਦੇ ਵਿੱਚ ਨਹੀਂ ਸ਼ਾਮਲ ਕੀਤਾ ਗਿਆ। ਜੇ ਆਈਡੀ ਨਾ ਹੋਈ ਤਾਂ ਛੇ ਹਜ਼ਾਰ ਰੁਪਏ ਸਾਲਾਨਾ ਕਿਸ਼ਤ ਰੁਕ ਸਕਦੀ ਹੈ। ਬੈਂਕਿੰਗ ਖੇਤਰ ਵਿੱਚ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਕ੍ਰੈਡਿਟ ਸਕੋਰ ਸੱਤ ਦਿਨਾਂ ਵਿੱਚ ਅਪਡੇਟ ਹੋਵੇਗਾ, ਜਿਸ ਨਾਲ ਲੋਨ ਅਤੇ ਕ੍ਰੈਡਿਟ ਕਾਰਡ ਲੈਣ ਵਾਲਿਆਂ ਨੂੰ ਤੇਜ਼ ਫਾਇਦਾ ਮਿਲੇਗਾ। ਵਿਆਜ ਦਰਾਂ ਘਟਣ ਦਾ ਵੀ ਸੰਕੇਤ ਹੈ। ਇਸ ਤੋਂ ਬਾਅਦ ਪੈਨ ਆਧਾਰ ਲਿੰਕਿੰਗ ਦੀ ਆਖਰੀ ਮਿਤੀ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਹੈ। ਜੇ ਲਿੰਕ ਨਹੀਂ ਕੀਤਾ ਤਾਂ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਪੈਨ ਕਾਰਡ ਬੰਦ ਹੋ ਸਕਦਾ। ਬੈਂਕ ਅਤੇ ਟੈਕਸ, ਸਰਕਾਰੀ ਯੋਜਨਾਵਾਂ ਵਿੱਚ ਮੁਸ਼ਕਲ ਆ ਸਕਦੀ ਹੈ। ਇਸ ਤੋਂ ਬਾਅਦ ਡਿਜੀਟਲ ਯੂਜ਼ਰਾਂ ਲਈ ਮੈਸੇਜਿੰਗ ਐਪਸ ਅਤੇ ਨਿਯਮ ਸਖਤ ਹੋਣਗੇ। ਫੇਕ ਅਕਾਊਂਟ ਅਤੇ ਧੋਖਾਧੜੀ ਰੋਕਣ ਲਈ ਅਤੇ ਬੱਚਿਆਂ ਦੇ ਸੋਸ਼ਲ ਮੀਡੀਆ ਵਰਤੋਂ ਲਈ ਵੀ ਨਵੇਂ ਨਿਯਮ ਆ ਸਕਦੇ ਨੇ। ਇਸ ਤੋਂ ਬਾਅਦ ਰਾਸ਼ਨ ਕਾਰਡ, ਸਕੂਲ ਹਾਜ਼ਰੀ ਅਤੇ ਹੋਰ ਸਰਕਾਰੀ ਸੇਵਾਵਾਂ ਪੂਰੀ ਤਰ੍ਹਾਂ ਡਿਜੀਟਲ ਹੋ ਜਾਣਗੀਆਂ। ਆਖਰ ਵਿੱਚ ਰਾਹਤ ਦੀ ਖਬਰ ਹੈ ਕਿ ਐਲਪੀਜੀ ਸਿਲੰਡਰ ਦੀਆਂ ਕੀਮਤਾਂ ਵਿੱਚ ਕਮੀ ਆ ਸਕਦੀ ਹੈਗੀ। ਤਾਂ ਇਹ ਵੱਡੇ ਬਦਲਾਵ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਪੂਰੇ ਭਾਰਤ ਦੇ ਵਿੱਚ ਲਾਗੂ ਹੋ ਜਾਣਗੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।